ਲਓ ਮਿੱਤਰੋ, ਹੁਣ ਆਪਣੀ ਰਵਾਨਗੀ ਪਾਕਿਸਤਾਨ ਵਾਲੇ ਪਾਸੇ ਆ ਤੇ ਆਹ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਟਰੱਕ ਨਵੇਂ ਤਰੀਕੇ ਦੇ। ਆਹ ਇੱਕ ਸ਼ੋਪੀਸ ਵਾਸਤੇ ਇਹਨਾਂ ਨੇ ਰੇਲ ਗੱਡੀ ਦਾ ਪੁਰਾਣਾ ਡੱਬਾ ਜਿਹੜਾ ਉਹ ਖਿਲਾਰਿਆ ਹੋਇਆ, ਬਹੁਤ ਹੀ ਪੁਰਾਣਾ। ਉਵੇਂ ਹੀ ਜਿਹੜੇ ਆ ਕੋਲੇ ਦੇ ਇੰਜਣ ਚੱਲਦੇ ਸੀਗੇ ਇਹ, ਕਿਉਂਕਿ ਸਾਰਾ ਜਿਹੜਾ ਹੈਗਾ ਨਾ ਕੋਰੀਡੋਰ ਇਹ ਬਣ ਰਿਹਾ ਨਵਾਂ ਤੇ ਬਣਾ ਰਹੇ ਆ ਸ਼ੁਰੂ ਤੋਂ, ਪਿੱਛੋਂ ਲੈ ਕੇ, ਆਪਣੇ ਇੰਡੀਆ ਗੇਟ ਵਾਲੇ ਪਾਸਿਓਂ ਲੈ ਕੇ ਸਾਰਾ ਹੀ ਕੋਰੀਡੋਰ ਨਵਾਂ ਬਣਾ। ਜਿਹੜੀ ਡਿਉਢੀ ਜਿਹੀ ਸੀ ਇਹਨਾਂ ਦੀ ਪੁਰਾਣੀ, ਉਹ ਢਾਹ ਦਿੱਤੀ ਸਾਰੀ ਤੇ ਇਹ ਨਵਾਂ ਡੱਬਾ ਜਿਹੜਾ ਰੇਲ ਦਾ, ਇਹ ਆਪਣੇ ਇੰਡੀਆ ਵਾਲੇ ਰਸਤੇ ਤੋਂ ਅਗਲੇ ਬੰਨੇ ਖੜ੍ਹਾ ਹੋਇਆ, ਤੁਸੀਂ ਦੇਖ ਸਕਦੇ ਹੋ। ਚਲੋ ਚੱਲਦੇ ਹਾਂ ਅੱਗੇ ਤੇ ਫਿਰ ਦਿਖਾਉਣੇ ਆ ਤੁਹਾਨੂੰ ਲਹਿੰਦੇ ਪੰਜਾਬ ਦੇ ਹੋਰ ਨਜ਼ਾਰੇ। ਕੀ ਪੀਤਾ, ਵਿਖਾਇਆ ਜੀ ਮਾੜਾ ਜਿਹਾ?
ਇਹ ਪੈਪਸੀ ਲਈ ਹੈ ਜੀ 120 ਰੁਪਏ ਦੀ। ਅੱਛਾ। ਜਿਹੜੀ ਕਿ ਆਪਣੇ ਇੰਡੀਆ ਦੇ ਵਿੱਚੋਂ 20 ਰੁਪਏ ਦੀ ਹੈ ਤੇ ਇੱਥੇ 120 ਰੁਪਏ ਦੀ।
100 ਰੁਪਏ ਦਾ ਫਰਕ ਪਾਤਾ ਜੀ।
ਹਾਂ, ਬਿਲਕੁਲ, ਛੇ ਗੁਣਾ ਮਹਿੰਗੀ ਹੈ।
ਤੇ ਪੈਸੇ ਫਿਰ ਲੈ ਕੇ ਆਏ ਜੇ ਖਰਚੇ ਖੁਰਚਣ ਨੂੰ?
ਪੈਸੇ ਹੁਣ।